ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਖਿਚਾਈ ਜ਼ਿਆਦਾ ਤੀ ਕੰਮ ਦੀ, ਵੀਡੀਓ ਬਣੀ ਨਹੀਂ, ਟਾਈਮ ਲੱਗਿਆ ਨਹੀਂ, ਤੇ ਹੁਣ ਲੱਗੇ ਤੇ ਬਣਾਉਣ। ਪ੍ਰੀਤ ਤਿਆਰ ਕਰਕੇ ਹੁਣ ਪਾਉਣੇ ਹੱਥ ਵਿਸਾਲ ਨੂੰ। ਇਹਦਾ ਨਿਬੜ ਗਿਆ ਸਾਰਾ ਤੇ ਚੱਲਦੀ ਆ ਸਫਾਈ। ਇਹਦਾ ਹੋ ਗਿਆ ਚੈਨ ਚੂਨ ਸੈੱਟ ਹੋ ਗਈ, ਬੈਰਿੰਗ ਪੈ ਗਏ ਇਹਦੇ। ਇੱਥੇ ਕੁੱਜੇ ਜਿਹੇ ਪਾਏ ਉਹਨੇ ਭਗਾ ਕੇ ਮਾਰੇ ਵੀ ਅਸੀਂ ਆਪਦੇ ਹਿਸਾਬ ਨਾਲ ਕਰਾਂਗੇ। ਜੇ ਨਿਰੀ ਪੂਰੀ ਕੰਪਨੀ ਦੇ ਹਿਸਾਬ ਨਾਲ ਮਸ਼ੀਨ ਰੱਖ ਲਈਏ ਫਿਰ ਤਾਂ ਚੱਲ ਗਈ। ਇੱਧਰੋਂ ਵੀ ਬੈਲਟਾਂ ਬੁਲਟਾਂ ਪੈ ਗਈਆਂ, ਸਾਰਾ ਕੁਛ ਇਹ, ਪਰ ਔਖਾ ਬਹੁਤ ਆ ਕੰਮ, ਜਗ੍ਹਾ ਬਹੁਤ ਘੱਟ ਦਿੱਤੀ ਹੋਈ ਹੈ। ਟਾਕੀਆਂ ਟੂਕੀਆਂ ਲਾਉਣੀਆਂ ਰਹਿ ਗਈਆਂ ਤੇ ਗੇਅਰ ਨੂੰ ਸੈਟਿੰਗ ਨੂੰ ਕਾਫੀ ਟਾਈਮ ਲੱਗ ਗਿਆ ਬਾਅਦ ਚੋਂ, ਆਹ ਚਿੜੀਆਂ ਚੁੜੀਆਂ ਜਿਹੀਆਂ ਤੋਂ। ਇਹ ਹੁਣ ਜਾਣੀ ਕਿ ਕੋਈ ਬਾਜ ਨਹੀਂ ਬੂਜ ਨਹੀਂ, ਪੂਰੇ ਸੋਹਣੇ ਪੈਂਦੇ ਨੇ ਪੰਜੇ ਗੇਅਰ। ਇਹ ਆਪਣੇ ਫੋਰਮੈਨ ਸਾਹਿਬ ਨੇ, ਇਲੈਕਟ੍ਰੀਸ਼ਨ ਜੀ, ਇਹਨੇ ਸਾਰਾ ਕੰਮ ਕਰਤਾ, ਲਾਈਟਾਂ ਲੂਟਾਂ ਤਿਆਰ ਨੇ। ਛੋਟੀ ਸੀਪ ਦਾ ਉਹ ਤੜਕੇ ਖੋਲ੍ਹਣ ਲੱਗੇ, ਕੰਨ ਜਿਹਾ ਟੁੱਟ ਗਿਆ ਸੀ ਪਿਛਲਾ, ਤੇ ਮਾਲ ਵਿੱਚ ਬਹੁਤ ਜ਼ਿਆਦਾ ਸੀ ਇਹਦੇ, ਸਟਾਹ ਵਾਕਰ ਚੋਕ ਹੋਏ ਹੋਏ ਤੇ ਬੁਰਾ ਹਾਲ। ਤੇ ਆਰੇ ਉਰੇ ਲੱਗ ਗਏ ਇਹਦੇ। ਇਹਦੇ ਵਿੱਚ ਪੱਤੀਆਂ ਲੱਗੀਆਂ ਹੋਈਆਂ ਤੇ ਲੰਮੀਆਂ ਲੰਮੀਆਂ ਦੇ ਸਾਈਡ ਤੇ ਸੁਰਾਖ ਹੁੰਦੇ ਨੇ ਜਿਹੜੇ। ਵੀਰਾਂ ਦਾ ਕਿਰਾਏ ਦਾ ਕੰਮ ਹੈਗੇ, ਪੰਜ ਛੇ ਟਰੈਕਟਰ ਨੇ ਕੋਲ, ਵਧੀਆ, ਮਾਲਕ ਮਿਹਰ ਕਰੇ। ਇੱਕ ਇਹਦਾ ਇਹ ਜਾਲੀ ਨਹੀਂ ਘੁੰਮਦੀ ਹੈਗੀ ਤੇ ਰੇਜੀਟਰ ਮੂਹਰੇ, ਇੰਟਰਕੂਲਰ ਦਾ ਸਭ ਕੁਝ ਚੋਕ ਹੋਇਆ ਪਿਆ ਜਮਾ, ਹਵਾ ਨਹੀਂ ਜਾਂਦੀ, ਕਿਉਂ ਜੇ ਹਵਾ ਜਾਊ ਤਾਂ ਜਾਲੀ ਘੁੰਮੂ, ਕਿਉਂਕਿ ਇਹ ਬਿਨਾਂ ਬੈਲਟ ਵਾਲੀ ਹੈ ਨਾ। ਇੱਕ ਇਹਦੀ ਪਾਈਪ ਪੂਪ ਬਦਲਣੀ ਰਹਿ ਗਈ, ਆਹ ਨਵੇਂ ਲਿਆਂਦੇ ਦਾ ਵੀ ਫਿਲਟਰ ਵੀ ਲਾਉਣਾ, ਵਾਪਸੀ ਪਾਈਪ ਵੀ, ਇਹ ਸਾਰਾ ਹੋ ਗਿਆ। ਇੱਕ ਇਹਦਾ ਸੱਚ ਫਲੈਟ ਦਾ ਪੰਗਾ ਪੈ ਗਿਆ ਸੀ। ਇਹਦੇ ਚਾਰਟ ਤੇ ਦਿੱਤਾ ਹੋਇਆ 3550, ਪੈਂਦਾ ਹੀ ਨਹੀਂ ਉਹ, ਕਿਸੇ ਲੋਟ ਨਹੀਂ ਪਿਆ। ਮਤਲਬ ਚੜ੍ਹ ਗਿਆ ਲੀਵਰ ਕੱਟੇ ਤੋਂ ਵੀ ਇੰਨਾ ਜ਼ਿਆਦਾ ਟਾਈਟ ਵੀ ਕਿਸੇ ਪਾਸੇ ਪਲੇ ਨਹੀਂ ਸੀ। ਫਿਰ ਹੁਣ ਇਹਦੇ 3750 ਲਿਆ ਕੇ ਪਾਇਆ। ਆ ਦੱਬੀ, ਦੱਬ ਦੇ। ਆ ਗਏ, ਆ ਗਏ, ਆ ਗਏ, ਪੰਜਾਬੀ ਮੁੰਡੇ ਆ ਗਏ। ਇਹਦਾ ਨੰਬਰ ਜਿਹਾ ਤਾਂ ਵਗ ਗਿਆ।
ਘੁੰਮਣਾ ਨਹੀਂ। ਇਹ ਪਹਿਲਾਂ ਫ੍ਰੀ ਨਹੀਂ ਹੁੰਦਾ ਸੀਗਾ ਨਾ, ਇਹ ਤਾਂ ਜਿਹੜਾ ਪਹਿਲਾਂ ਪਾਇਆ ਹੋਇਆ ਸੀ। ਘੋੜੀ ਘਾੜੀ ਸੈੱਟ ਹੋ ਗਈ ਇਹਦੀ। ਦੋ ਵਿਚਾਰ ਫੋਰਮੈਨ ਜੀ। ਹਾਂ, ਡਰ ਤਾਂ ਨਹੀਂ ਲੱਗਦਾ ਪਾਣੀ ਤੋਂ? ਹਾਂ, ਉਧਰੇ ਜਗ੍ਹਾ ਖੜਾ, ਅੱਗੇ ਤਾਂ ਚੁੱਪ ਕਰਦਾ ਨਹੀਂ। ਇਹ ਕਹਿਤਾ ਕਿਸੇ ਨੂੰ ਕੁਛ? ਹਾਂ। ਕਾਰ ਰਾਡ ਜਾਮ ਹੁੰਦੀ ਹੈ ਜਦੋਂ, ਉਦੋਂ ਐਡਲ ਸਹੀ ਕੰਮ ਨਹੀਂ ਕਰਦਾ ਹੁੰਦਾ, ਲੀਵਰ ਵੀ ਟਾਈਟ ਲੱਗੂ। ਇਹ 'ਚ ਜ਼ਰੂਰ ਉੱਪਰ ਦੀ ਚਾਹੇ ਗਰੀਸ ਪਾਓ ਚਾਹੇ ਤੇਲ ਪਾਓ, ਜ਼ਰੂਰ ਪਾ ਲਿਆ ਕਰੋ। ਮਸ਼ੀਨ ਤਣੀ ਗਈ ਜਮਾਂ 15 ਵਾਲੀ ਗਰਾਰੀ ਤੇ ਲੀਵਰ ਲਾਏ ਤੋਂ, ਕੋਈ ਵਾਹ ਵਾਸਤਾ ਨਹੀਂ, ਕੋਈ ਆਵਾਜ਼ ਨਹੀਂ, ਸਾਜ਼ ਨਹੀਂ। ਪਰ ਇਹਨਾਂ ਨੇ ਮੇਰੀ ਚੀਚੀ ਤੇ ਦੰਦੀ ਵਢਾ ਤੀ, ਵਿੱਚ ਪੇਚਕਸ ਛੱਡਤਾ, ਬਰਮੇ 'ਚ ਆ ਗਿਆ ਉਹ, ਬਚਤ ਰਹਿ ਗਈ ਤਾਂ ਨਹੀਂ ਚੜ੍ਹਿਆ, ਲੰਮਾ ਸੀ, ਵੱਡਾ ਪੇਚਕਸ। ਟੈਂਕੀ ਹਵਾ ਖੜਦੀ ਹੈ। ਲੱਗੀ ਲਾਈਨ 'ਚ ਵਿਸ਼ਾਲ। ਇਹ ਆਪਣਾ ਬਿਕਰਮਜੀਤ ਸਿੰਘ ਮਜੀਠੀਆ, ਬਿਕਰਮਜੀਤ, ਇਹ ਲੱਗ ਗਿਆ ਟੂਲ ਸਾਫ਼ ਕਰਨ। ਇਹਦੀਆਂ ਰਬੜਾਂ ਪਾਉਣੀਆਂ ਨੇ ਵੱਡੀਆਂ। ਤੇ ਇੱਕ ਉਧਰ ਕਰੈਂਕ ਦਾ ਸਾਈਜ਼ ਪਰਲੇ ਪਾਸਿਓਂ ਗਰਾਰੀ ਤੇ ਡਾਊਨ ਹੈ, ਉਹ ਉੱਥੇ ਹੀ ਸੈੱਟ ਕਰਾਂਗੇ। ਤੇ ਇਹ ਬੈਰਿੰਗ ਪੈਣਗੇ ਇਹਨਾਂ ਦੇ ਚਾਰੇ। ਇੱਕ ਨਾ ਮਸ਼ੀਨਾਂ ਨੂੰ ਆਦਤ ਹੁੰਦੀ ਹੈ ਵੀ ਜਿਵੇਂ ਲੋ 'ਚ ਸਹੀ ਚੱਲਦੇ ਨੇ, ਹਾਈ ਲੱਗ ਗਿਆ, ਵਾਈਬ੍ਰੇਸ਼ਨ ਕਰਨ ਲੱਗ ਜਾਂਦੇ ਆ। ਚਿਮਟਾ ਵੀ ਸਾਰਾ, ਕਲੱਚ ਵੀ, ਕਈ ਗੇਅਰ ਤੋਂ ਵੀ ਨਟ ਖੋਲ੍ਹ ਦਿੰਦੇ ਨੇ, ਕਲੱਚ ਦੇ ਵੀ ਖੋਲ੍ਹਦੇ ਨੇ। ਜੇ ਉਹ ਕਾਰਨ ਹੁੰਦਾ ਵੀ ਉਧਰੋਂ ਨਟ ਖੋਲ੍ਹਦੇ ਨੇ ਤਾਂ ਪ੍ਰੈਸ਼ਰ ਪਲੇਟ 'ਚ ਬੈਲੈਂਸ ਹੁੰਦਾ। ਜੇ ਇੱਧਰੋਂ ਕੱਲਾ ਕਰਦਾ ਇਹ ਤਾਂ ਇਹਦੇ ਵਿੱਚ ਬੈਲੈਂਸ ਹੁੰਦਾ। ਹੁਣ ਜਿਹੜੇ ਆ ਟੱਕ ਦਿੱਤੇ ਹੁੰਦੇ ਨੇ, ਬੈਲੈਂਸ ਕੱਢਿਆ ਹੁੰਦਾ ਆਹ ਬਰਮੇ ਨਾਲ ਝਰੀਆਂ ਮਾਰ ਮਾਰ ਕੇ। ਇਹ ਜਦੋਂ ਖੋਲ੍ਹਣਾ ਪੈਂਦਾ ਕਦੋਂ ਆ ਇਹ? ਜਦੋਂ ਖੋਲ੍ਹਣਾ ਇਹ ਜਿਵੇਂ ਖੋਲ੍ਹਿਆ ਉਵੇਂ ਹੀ ਕੱਸਣਾ। ਇੱਥੇ ਬਲੇਟ ਨਾਲ ਨਿਸ਼ਾਨੀ ਇੱਧਰ ਲਾ ਲਈ, ਇੱਧਰ ਲਾ ਲਈ। ਮੰਨ ਲਓ ਇਹਦੇ ਇਹ ਝਰੀਆਂ ਇੱਥੇ ਆ ਗਈਆਂ ਤੇ ਪਰਲੇ ਦੀਆਂ ਕਿਤੇ ਹੋਰ ਚੱਲ ਗਈਆਂ, ਫੇਰ ਵੱਟਾ ਪੈਂਦਾ। ਇਹਦਾ ਨਾ ਬ੍ਰੇਕਾਂ ਦਾ ਇੱਕ ਹੋਰ ਚੱਕਰ ਪੈਂਦਾ। ਕਿਸੇ ਨੇ ਮਤਲਬ ਪਹਿਲਾਂ, ਮਤਲਬ ਕੱਲ੍ਹ ਇੱਥੋਂ ਸਮਾਨ ਮਿਲਿਆ ਨਹੀਂ, ਜਿਹੜੀ ਆ ਡਿਸਕ ਦੇ ਵਿੱਚ ਪੱਤੀ ਜੀ ਹੁੰਦੀ ਹੈ ਚਿੱਟੀ ਜੀ, ਇੱਥੇ ਉੱਧਰ ਤੇ ਇੱਧਰ, ਉਹ ਜੋ ਸੈੱਟ ਨਾਲ ਕਿਸੇ ਨੇ ਕੱਢ ਕੇ ਹਿੱਟਤੀਆਂ। ਅਸੀਂ ਚੱਲ ਦੇਖਿਆ ਵੀ ਚੱਲ ਕੇਰਾਂ ਪਾ ਕੇ ਦੇਖਦੇ ਹਾਂ, ਫਿਰ ਦੇਖਾਂਗੇ। ਉਹਨਾਂ ਕਰਕੇ ਇਹ ਪਰਲਾ ਪੈਡ ਹੈ ਜਿਹੜਾ ਇਹਦਾ ਆਹ ਹਾਊਸਿੰਗ ਆ ਗਿਆ ਅੰਦਰਲੇ ਬੈਰਿੰਗ ਦਾ, ਤਾਂ ਦੋ ਕੰਨ ਜੇ ਆ ਗਏ, ਉਹ 'ਚ ਡਿਸਕ ਫਸੀ ਖੜੀ ਹੈ, ਬ੍ਰੇਕ ਨਹੀਂ ਲੱਗ ਰਹੀ। ਹੁਣ ਉਹ ਦੁਬਾਰੇ ਇਹਨੂੰ ਖੋਲ੍ਹ ਕੇ ਉਹ ਪਾਉਣੇ ਨੇ, ਉਹਦੇ ਬਿਨਾਂ ਯਾਨੀ ਕਿ ਇਹ ਕੰਮ ਨਹੀਂ ਕਰਦਾ, ਕਿਉਂਕਿ ਉਹਨੇ ਚੱਕ ਕੇ ਰੱਖਣਾ ਹੁੰਦਾ, ਉਹ ਥੋੜ੍ਹਾ ਜਿਹਾ ਮੁਲਾਇਮ ਜਿਹਾ ਹੁੰਦਾ ਉਹ ਲੋਹਾ ਜਿਹਾ, ਉਹਦੇ ਉੱਤੇ ਡਿਸਕ ਨੇ ਚੱਲਣਾ। ਵਿੱਚ ਬੰਦੇ ਕੱਢ ਕੇ ਛੱਡ ਦਿੰਦੇ ਨੇ, ਮੁੜ ਕੇ ਪੈਡਲ ਨਹੀਂ ਬਣਦਾ ਹੈਗਾ, ਕਿਉਂਕਿ ਉਹਦਾ ਵੀ ਪਾਉਣ ਦਾ ਤਰੀਕਾ ਹੁੰਦਾ। ਆਹੀ ਚਲੋ ਬੰਦੇ ਨਰਮ ਨੇ, ਕਿਹਾ ਵੀ ਜੇ ਕੋਈ ਕਿਤੇ ਮੰਨ ਲਓ ਵੀ ਕਿਸੇ ਵਰਕਸ਼ਾਪ 'ਚ ਕਿਸੇ ਉੱਦਾਂ ਦੇ ਧੱਕੇ ਚੜ੍ਹ ਜਾਂਦੇ, ਇਹੀ ਮਸ਼ੀਨ 'ਤੇ ਨਾ ਨਾ ਕਰਦੇ, ਪਤਾ ਹੀ ਨਹੀਂ ਕੀ ਕੁਛ ਲਵਾ ਦੇਣਾ ਸੀ ਅਗਲੇ ਨੇ। ਕਿਉਂ ਹੁਣ ਮਾਲਕ ਨੂੰ ਹੁੰਦਾ ਵੀ ਭਾਈ ਕੋਈ ਕਸਰ ਨਾ ਰਹੇ, ਕਸਰ ਵੀ ਹੁਣ ਉਹ ਹੁੰਦੀ ਹੈ ਵੀ ਚਲੋ ਜਿਹੜਾ ਕੰਮ ਹੋਣ ਵਾਲਾ ਕਰੋ, ਆਪਾਂ ਉਹ ਛੱਡਿਆ ਨਹੀਂ। ਉਹ ਵੀ ਇਹਦੀ ਡੰਡੀ ਟੁੱਟੀ ਹੋਈ ਸੀ, ਉਹ ਫਿਰ ਜੱਗੀ ਕਹਿੰਦਾ ਮੇਰੇ ਹਵਾਲੇ ਕਰੋ। ਜੱਗੀ ਨੇ ਚੱਲਦੀ ਕਰੀ, ਉਹ ਜੋੜ ਜਾੜ ਲਾ ਕੇ ਪਤਾ ਨਹੀਂ ਕੀ ਕੀ ਜੁਗਾੜ ਲਾਏ ਨੇ ਉਹ 'ਤੇ, ਸਾਰਾ ਕੰਮ ਕਰਨ ਲਾਤੀ, ਉੱਪਰ ਨੂੰ ਵੀ ਹਾਈ ਬੀਮ ਵੀ, ਸਾਈਡਾਂ ਨੂੰ ਇੰਡੀਕੇਟਰ ਵੀ। ਆਹ ਜਿਹੜੇ ਉਰੇ ਉਹ ਪੱਤੀਆਂ ਜਿਹੀਆਂ ਪਾਈਆਂ ਹੋਈਆਂ ਨੇ, ਉਹਦੇ ਨਾਲ ਤਾਂ ਜੇ ਮੂਹਰੇ ਸਮੋਸੇ ਕਵਰ ਕਰਦੇ ਹੋਣ ਨਾ, ਕੋਈ ਲੋੜ ਨਹੀਂ ਹੈਗੀ। ਇੱਕੇ ਚੈਨ ਉੱਚੀ ਚੱਕੀ ਹੋਈ ਸੀ ਬਹੁਤ ਜ਼ਿਆਦਾ, ਤੇ ਉਹ ਦੇਖ ਲਓ ਕਿੰਨੀ ਥੱਲੇ ਸਿੱਟੀ ਆ ਹੁਣ। ਇੱਧਰੋਂ ਲਾ ਕੇ ਤੇ ਇੱਥੇ ਆ ਗਈ, ਉੱਧਰੋਂ ਵੀ। ਜੇ ਉੱਚੀ ਹੋ ਤਾਂ ਵੀ ਮਸ਼ੀਨ ਥੱਬਾ ਬਣਾ ਕੇ ਲੈ ਕੇ ਜਾਊ, ਗੜਮ ਗੜਮ ਕਰਦੀ ਨਹੀਂ ਹੈਗੀ। ਜਦੋਂ ਉੱਚੀ ਹੁੰਦੀ ਹੈ ਤਾਂ ਉਰੇ ਮਾਲ ਜਮ੍ਹਾਂ ਹੋ ਜਾਂਦਾ, ਕਟਰ ਮਾਲ ਦੇਈ ਜਾਂਦਾ, ਪਰ ਆਪਾਂ ਨੂੰ ਉਰੇ ਦੀਂਦਾ ਨਹੀਂ। ਜਦੋਂ ਰੁੱਗ ਵੱਜਿਆ ਉਹਨੇ ਇਕੱਠਾ ਹੀ ਜਾਣਾ, ਫਿਰ ਬੋਲਦਾ ਉਹ ਅੰਦਰ ਜਾ ਕੇ। ਹੈਲੋ, ਹਾਂਜੀ, ਅੱਜ ਤਾਂ ਨਾਈਟ ਡਿਊਟੀ ਹੈ, ਖਿੱਚਦੇ ਅੱਜ ਇਹਨੂੰ। ਗੇਅਰ ਗੁਰ ਚੈੱਕ ਹੋ ਗਿਆ ਇਹਦਾ।
ਰੋਟੀ ਮੰਗਾ ਲਾ।
ਹਾਂ, ਰੋਟੀ ਉਹ ਜਦੋਂ ਆਊ ਉਹਨੂੰ ਵੀ ਇਹਨੂੰ ਕਹੀਂ।
ਵਿੱਕੀ ਕਹਿ ਬਾਈ ਨੂੰ ਰੋਟੀ।
ਕੀ ਚੱਕਣਾ?
ਚਲ।
ਸਾਡੇ ਵੇ ਨੀ ਚੰਦਰੇ ਮਨ ਡੋਲੇ ਨੂੰ।
ਹਾਂਜੀ ਹਾਂ। ਨਹਾਵਾਂਗੇ ਮਗਰੋਂ ਜੀ।
ਨਹਾਵਾਂਗੇ ਮਗਰੋਂ ਬਾਅਦ ਚ।
ਅੱਜ ਰਾਤ ਲਾਉਣੀ ਆ ਸਾਰੀ। ਦੇਖਦੇ ਆ ਕਿਹੜਾ ਕਿਹੜਾ ਬੰਦਾ ਚੱਲਦਾ ਅੱਜ।
ਪੈਗ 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 ਬੁੱਕ ਤਾਂ ਲਾ ਲਓ।
ਹਾਂਜੀ।
ਦੇਖਾਂਗੇ, ਕੋਈ ਨਹੀਂ।
ਤੁਸੀਂ ਰੋਟੀ ਲਿਆਓ ਬਸ ਇਹਨਾਂ ਨੇ ਜੇ ਪੈਗ ਲਾਉਣ ਬਹਿ ਕੇ ਫੇਰ ਨਹੀਂ ਉੱਠਦੇ।
ਨਾ ਨਾ, ਲਾਈ ਜਾਣਗੇ, ਰੋਟੀ ਖਾਈ ਜਾਣਗੇ ਜੀ।
ਰੋਟੀ ਲਿਆਉਣੀ।
ਓਏ, ਸਾਡੀ ਬਦਨਾਮੀ ਕਰਦੇ ਹੋ ਤੁਸੀਂ।
ਨਾ ਨਹੀਂ, ਆਏ ਕਹਿੰਦੇ ਲਾਈ ਜਾਣਗੇ, ਨਾਲੇ ਖਾਈ ਜਾਣਗੇ।
ਅਸੀਂ ਲਾਉਂਦੇ ਨਹੀਂ ਹੈਗੇ।
ਚਲੋ ਵੀ ਵਧੀਆ, ਫਿਰ ਤਾਂ ਬੜਾ ਵਧੀਆ।
ਹੋਰ ਆਹ ਦੇਖ ਲਾ ਕੀ ਕਹਿੰਦੇ, ਕਹਿੰਦੀ ਜ਼ਿੰਦਗੀ ਐਬਾਂ ਵਿੱਚ ਗਾਲ, ਤੂੰ ਐਵੇਂ ਵਕਤ ਗਵਾਇਆ ਵੇ, ਹੁਣ ਤੱਕ ਦਿਓਰਾ ਕਿਉਂ ਨਾ ਸਿੱਧੀ ਲੀਹ ਤੇ ਆਇਆ ਵੇ।
ਹਾਂ।
ਆਏ ਜਿਹੜੀ ਉਹ ਚਾਦਰ ਕਹਿੰਦਾ ਜੋਧੀ, ਇਹ ਉੱਥੇ ਪਈ ਸੀ, ਉਹ ਆਏ।
ਉਹੀ ਹੈ ਇਹ।
ਉਹਨਾਂ ਨੂੰ ਨਾ ਆਦੇ ਰੋਟੀ ਨਹੀਂ ਲਾ।
ਗਾਣਾ ਬੜਾ ਸੋਹਣਾ ਇਹ।
ਖਾ ਕੇ ਕੰਮ ਕਰਨਾ।
ਹੋਰ ਜੋਸ਼ ਆ ਗਿਆ ਅੱਜ, ਮਿਰਜ਼ਾ ਜਾ ਗਿਆ ਅੰਦਰਲਾ।
ਜੋਸ਼ ਆ ਗਿਆ ਜੋਸ਼। ਪੈਗ ਕਦੋਂ ਲਾਓਗੇ ਫਿਰ?
ਕਿਉਂ ਰੁਪਈਆ ਫੜ ਕੇ ਮੇਰੇ ਨਾਲ ਕਰੀ ਨਾ ਠੱਠਾ।
500 ਰੁਪਏ 700 ਦਾ ਲੈਣਾ ਭਾਈ।
ਬਾਜ ਵਾਲੀ ਹੈਂਡ ਤੇ। ਉਹ ਦਿਨ ਕਿਹੜਾ ਜਾਂ ਫੇਰ ਵੱਜਣੇ ਸਿਹਰੇ ਨੀ, ਸਾਰੀ ਉਮਰ ਲਈ ਬੋਪਾ ਰਾਏ ਗੁਣ ਗਾਊ ਤੇਰੇ ਨੀ।
ਹੁਣ ਆ ਗਿਆ, ਕਿਹਦਾ ਆ ਗਿਆ?
ਇਹ ਲੈ ਬਾਈ।
ਖੜ ਜਾ, ਖੜ ਜਾ, ਖੜ ਜਾ। ਇੰਨਾ ਬ੍ਰੇਕ ਮਾਰੀ ਭੈਣ ਚੋਦ।
ਹੈ।
ਨਾ ਯਾਰ, ਇਹ ਤਾਂ ਭਾਵੇਂ ਬੰਦਾ ਧੁੱਪੇ ਰੱਖ ਦੇ, ਕੋਈ ਨਾ ਮੜਾ ਕਰਾਂ।
ਇਹ ਹੂੰ ਕੋਲਾ ਫਸਾਇਆ, ਪਟਾ ਬੰਨਿਆ ਹੋਇਆ ਨਾ, ਉਹ ਪਟਾ ਬੰਨਿਆ ਹੋਇਆ ਨਾ।
ਹਾਂ। ਲੈ ਮਾੜਾ ਹੁਣ ਚੱਕ।
ਚੱਕਾਂ।
ਭੈਣ ਦੀ ਆ ਗਿਆ, ਚੱਲ ਆਉਣ ਦੇ ਪਰੇ ਪਰੇ। ਰੱਖ ਥੱਲੇ ਰੱਖ, ਇੰਨਾ ਨਾ ਚੱਕ।
ਇਹਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਵੀ ਦਾ?
ਦੇਖ।
ਹਾਂਜੀ, ਪਤਾ ਮੈਨੂੰ ਕਿੰਨਾ ਚਿਰ ਹੋ ਗਿਆ?
ਕੀ ਮਸ਼ੀਨਾਂ ਦੇ ਕੰਮ 'ਚ ਇਹਨੂੰ ਹੋ ਗਏ 4 ਕੁ ਸਾਲ, ਪਰ ਰਾਹ ਰੂਹ ਨਹੀਂ ਦਿੰਦਾ ਇਹ ਮਾੜੇ ਧੀੜੇ ਬੰਦੇ ਨੂੰ।
ਹਾਂਜੀ ਹਾਂਜੀ।
ਤੁਸੀਂ ਬੇਇੱਜ਼ਤੀ ਕਰਦੇ ਯਾਰ ਮੇਰੀ।
ਬੇਇੱਜ਼ਤੀ ਨਹੀਂ ਕਰਦੇ, ਉਦਾਂ ਕਹਿੰਦੇ ਵੀ ਬੰਦਾ ਤੇਜ਼ ਹੈ ਇੰਨਾ। ਕਹਿੰਦੇ ਜੇ ਕੀ ਆ ਫੜੀ ਬੱਬੂ ਦਾ।
ਕਿਸੇ ਦੀ ਆ।
4-5 ਸਾਲ ਦਾ ਹੋ ਗਏ ਮੈਨੂੰ ਰਣੀ ਵਾਲਿਆਂ ਨਾਲ ਇਕੱਠਿਆਂ ਨਾਲ।
ਹਾਂ ਜੀ।
ਤੇ ਇੱਕ ਲਾਇਆ ਰਾਮ ਜੀ ਤੇ
ਫਿਰ ਉੱਥੇ ਕੀ ਸਿੱਖਿਆ?
ਤੇਲ ਆਉਂਦਾ ਨਹੀਂ
ਸੀਜ਼ਨ, ਇੱਕ ਲਾਇਆ ਇਹਨਾਂ ਨੇ ਦੂਜੇ
ਹਾਂ
ਪੈਪ 'ਚ, ਨਹੀਂ ਆਉਂਦਾ ਪੈਪ 'ਚ।
ਨਾਲ,
ਵੀਰ,
ਹਾਂ,
ਠੀਕ ਆ।
ਰਾਮ ਜੀ ਮਸ਼ੀਨ ਭਲਾ ਕਿੱਥੇ ਬਣਦੀ ਆ?
ਫਿਰ ਇਹਦਾ ਪੰਪ ਖੋਲ ਕੇ ਵੀਰੇ ਚੱਕ ਦੇਣੀ ਪਊ ਇਹਦੇ
ਇਹ ਵੀ ਪਤਾ ਨਹੀਂ ਯਾਰ, ਨਾਭੀ ਆ ਪਤਾ ਨਹੀਂ।
ਇੱਥੇ ਆਉਂਦਾ ਬੰਦਾ ਲੈ ਕੇ ਦੋ।
ਆਹੋ।
ਤੇ ਗੱਲ ਸੁਣ, ਇੱਕ ਰਾਮ ਜੀ ਤੇ ਇੱਕ
ਹੂੰ
ਮੂਹਰੋਂ ਮੂਹਰੋਂ ਪੰਪ ਖੋਲ ਕੇ ਤੇਲ ਹੈਗਾ,
ਲਾਇਆ ਇਹਨਾਂ ਨਾਲ ਬਸਾਲ ਤੇ ਨਾ ਉਹਤੇ ਉਹ ਭੋਡੇ
ਦੂਜੇ ਹਾਂ, ਸੰਤ ਤੇ।
ਤੇਲ ਹੈਗਾ
ਸੰਤ ਤੇ ਭੋਡੇ ਤੇ ਲਾਇਆ ਸੀ ਮੈਂ ਤਾਂ।
ਇਹਦਾ ਚੱਕ ਦੇਣੀ ਪਊ, ਚੱਕ ਘੱਟ ਨਹੀਂ ਉਦੋਂ ਤਾਂ
ਹੂੰ
ਤੇ ਦੋ ਲਾਏ ਨਰਿੰਦਰਾ ਤੇ
ਘੱਟ ਵੱਜੀ ਜਾਂਦੀ ਹੈ।
ਉੱਥੇ ਆਨੰਦਗੜ੍ਹ।
ਆਨੰਦਗੜ੍ਹ। ਕਿੰਨੇ
ਹਾਂ,
ਇਹਦਾ ਮੂਹਰੋਂ ਪੰਪ ਖੋਲਣਾ ਪਊਗਾ ਤਾਂ ਜਗਾੜ ਬਣੂ, ਤੇਰੇ
ਹੋ ਗਏ? 6-7 ਸਾਲ ਹੋ ਗਏ।
ਵੱਧ ਹੋ
ਹਿਸਾਬ 'ਚ ਨਹੀਂ ਆਉਣਾ।
ਚਲਾ ਲੈਣਾ ਮਸ਼ੀਨ।
ਘੱਟ ਹੀ ਆ ਯਾਰ, ਆਉਂਦੀ ਨਹੀਂ ਹੈਗੀ।
ਰੋਡ ਤੇ ਨਹੀਂ ਚਲਾਉਣਾ, ਪਹਿਲੀ ਪੁਲੀ 'ਚ ਚਲਾਈ ਜਾਂਦਾ।
ਹਾਂ ਜੀ, ਕਿਸੇ ਨੂੰ ਜਾਂ ਤਾਂ ਹੁਣ ਤੜਕ ਦਿਨੇ ਕਰੀ ਕੰਮ, ਰਾਤ ਨੂੰ ਕੀ ਕਰਨਾ।
ਖੋਲ੍ਹਦਿਆਂ ਦਾ ਹੱਥ ਐਤਕੀ ਇਹ ਬਰਾਬਰ ਵਧੀਆ ਬਿਠਾਇਆ, ਇਹ ਇਹਦੀਆਂ ਲੱਤਾਂ ਕੰਬਣ ਲੱਗੀਆਂ ਜਦੋਂ ਜਦੋਂ ਚਾੜ ਕੇ ਟਰੱਕ ਦੇ ਬਰਾਬਰ।
ਇਹਨੂੰ ਪਿੰਡੋਂ ਲਿਆਓ ਉਹਨੂੰ, ਆ ਚਲਾ ਕੇ ਪਿੰਡੋਂ ਇੱਥੇ ਲਿਆਇਆ।
ਹਾਂ
ਉਹ ਵੀਰ ਸੀਜ਼ਨ ਚੜ੍ਹਿਆ ਜਿੱਦਾਂ ਮੰਨਦਾ ਰਹੀਏ 1500 14 15 ਕੰਮ ਚੱਲੂ,
ਹਾਂ ਹਾਂ ਹਾਂ।
ਹਾਂ, ਚਲਾ ਦਾਂਗੇ,
ਚਲਾ ਦੋਗੇ ਆਣ ਕੇ? ਜਿਹੜੀਆਂ ਮਸ਼ੀਨਾਂ ਰਹਿ ਗਈਆਂ ਉਹ ਉਹਦਾ
ਕੱਢੀ ਜਾਵਾਂਗੇ।
ਕੀਲੀ ਪਰਾਂ ਨੂੰ ਗਈ ਹੋਈ ਆ,
ਚੱਲ ਠੀਕ ਹੈ।
ਜਿਹੜੀਆਂ ਹੁਣ ਹੋਰ ਮਸ਼ੀਨਾਂ ਹੈ ਨਾ, ਉਹਨਾਂ ਦਾ ਫੁੱਲ ਰਿਪੇਅਰਾਂ ਨਹੀਂ ਹੈਗੀਆਂ।
ਘਰੋਂ ਗਈ ਹੋਈ ਆ। ਜੇ ਤੇਲ ਬੰਦਾ ਉਹਨੂੰ ਪਰਾਂ ਨੂੰ ਧੱਕ, ਫਸੀ ਹੋਈ ਆ ਇਹ।
ਕੁਛ ਤਾਂ ਪਹਿਲਾਂ ਆਪ ਕਰੀਆਂ ਹੋਈਆਂ ਨੇ, ਉਹਨਾਂ ਦਾ ਮਾੜਾ ਮਾੜਾ ਹੀ ਕੰਮ ਹੈ।
ਇਹ ਹੈਂਡਲ ਵਾਲੇ ਪਾਸੇ ਨੂੰ ਆਈ ਹੋਈ ਆ ਵਿੱਚ ਦੀ ਰਾੜ।
ਕਿਉਂ ਪਤਾ ਹੁੰਦਾ ਜਿਹਦਾ ਆਪਦਾ ਆਪ ਕੰਮ ਕਰਿਆ।
ਇਹਨੂੰ ਪਰਾਂ ਨੂੰ ਧੱਕ, ਇਹ ਫਸੀ ਹੋਈ ਆ, ਫਿਰ ਰਾਇ ਤੇਰੀ ਕਹਿੰਦੀ ਨਹੀਂ ਤੇਲ ਆਉਣਾ।
ਹੁਣ ਇਹਦਾ ਅਸੀਂ ਕਰਕੇ ਗਏ, ਸਾਨੂੰ ਪਤਾ ਵੀ ਗਾਹਾਂ ਨੂੰ ਕੀ ਹੋਣਾ।
ਆਹੋ, ਮੁੜ ਕੇ ਫੇਰ ਤੁਹਾਨੂੰ ਸੱਦਾਂਗੇ।
ਇਹਨੂੰ ਥੋੜੀ ਦਾ ਬਾਹੇ ਨਾਲ ਮੜਿਆ ਧੱਕ ਦੇ, ਪਰਾਂ
ਹਾਂ, ਉਦੋਂ ਬਾਅਦ
ਬੰਦਾ ਦਸਾਂ 6 ਮਹੀਨੇ ਹੱਥ ਫਰਾ ਹੀ ਦਵੇ ਮੜਾ
ਨੂੰ ਕਰ ਦੇ ਪਰਲੇ ਪਾਸੇ ਵੀਲ ਕੰਨੀ ਨੂੰ
ਹਾਂ, ਤੇ ਜਿਵੇਂ ਹੋਰ ਨੇ
ਤੇਲ ਧੱਕ ਕੇ।
ਪੰਜਾਂ ਸੱਤਾਂ ਕਿਤੇ ਦੀ ਮਾਰ।
ਇੱਕ ਮਸ਼ੀਨ ਇਹ ਦੂਰ ਹੈ ਇਕੱਲੀ ਸਰਸੇ,
ਅੱਛਾ।
ਰਾਤੀ ਹੁਣ ਸਟਾਰਟ ਹੋਊ, ਹੁਣ ਦੇ ਗੜਾ ਪਾ ਕੇ ਤੇਲ ਆਊਗਾ।
ਉਹ 'ਤੇ ਜ਼ਰੂਰ ਜਾਣਾ ਪਊਗਾ। ਹਾਂ, ਉਹਨੂੰ ਤਾਂ।
ਵੀਰ ਮੇਰੀ ਇੱਕ ਮਿੰਟ ਗੱਲ ਸੁਣੋ।
ਹਾਂਜੀ, ਅੱਜ ਰੋਟੀ ਰਾਟੀ ਮੰਗਾ ਕੇ ਪਹਿਲਾਂ ਖਾ ਲਈ। ਹੁਣ ਇਹਦੇ ਸਟਾਰ ਸਟੂਰ ਦਾ ਕਰਕੇ ਜਿੰਨੀ ਹਿੰਮਤ ਹੋਊ, ਜੇ ਬੈੱਡ ਬੁੱਡ ਪੈ ਗਿਆ, ਇੱਕ ਬਾਸਕਟ ਦੀ ਸੈਟਿੰਗ ਜੀ ਕਰਨੀ, ਨਹੀਂ ਤਾਂ ਉਹ ਵੀ ਪਾ ਦਿੰਦੇ। ਬਾਕੀ ਦੇਖਾਂਗੇ ਮੌਕਾ। ਤੇ ਆਰਮਾਂ ਦੇ ਬੈਰਿੰਗ ਪਾਉਣੇ ਨੇ, ਕੀ ਪਾਵਾਂਗੇ ਹੁਣ ਇਹਦਾ ਕਟਰ ਦਾ ਹੋਰ ਕੋਈ ਹੈ ਨਹੀਂ। ਫਰੌਂਗਾਂ ਪੈ ਗਈਆਂ ਨਵੀਆਂ, ਜਿਹੜੇ ਬੁਸ ਖਰਾਬ ਤੇ ਉਹ ਪੈ ਗਏ, ਸਾਰੇ ਨੂੰ ਗਰੀਸ ਹੋ ਗਿਆ। ਤੇ ਇਹਦਾ ਆਹੀ ਆਪਾਂ ਪਹਿਲਾਂ ਸਮੋਸੇ ਕਹਿਣੇ, ਹੁਣ ਇਹਨਾਂ ਦਾ ਨਾਂ ਉਹ ਰੱਖ ਦਿੰਦੇ ਬ੍ਰੈਡ। ਇਹ ਲਾਉਣੇ ਨੇ ਬ੍ਰੈਡ ਜੇ ਇਹਦੇ। ਆਹ ਬਲ ਕਵਰ ਹੋਣਾ ਚਾਹੀਦਾ ਇੱਥੇ ਤੱਕ, ਫੇਰ ਇਹ ਕੰਮ ਕਰਦਾ। ਨਾ ਮੂਹਰੇ ਮਾਲ ਲਿਪਟੇ ਨਾ ਪਿੱਛੇ ਲਿਪਟੇ, ਤਾਂ ਹੀ ਉਹ ਉਹਦੇ ਜਿਹੜੇ ਮੂਹਰੇ ਚੰਦ ਜਿਹੇ ਬਣਾਏ ਤੋਂ ਲਾ ਕੇ ਸਿੱਟ ਤੇ ਆਪਾਂ ਨੇ। ਆਹ ਤਾਂ ਨਿਕਲ ਗਈ ਢਿੱਲੇ ਦੀ ਜਮਾ। ਬਸ ਠੀਕ ਹੈ, ਇਹਨੂੰ ਵੀ ਝੱਟ ਦਿਖਾਈਏ ਫਿਰ। ਇਹ 14 ਦੀ ਹੁੰਦੀ ਇਹਦੇ
14 ਦੀ 15 ਦੀ ਪਾਵਾਂਗੇ। ਇਹ ਵੀ ਸਾਫਟ ਚੈੱਕ ਕਰਨੀ ਸਾਰੀ, 15 ਦੀ ਪਾਉਣ ਤੋਂ ਪਹਿਲਾਂ ਚੈੱਕ ਕਰਨੀ ਆ।
15 ਦੀ ਉਹ ਪਾਉਣੀ ਹੈ। ਹਾਂ,
ਇਹ ਕਰਦੀ ਹੈ ਵੀ ਲੱਛਣ ਜਿਹੇ ਥੋੜੇ ਜਿਹੇ ਕਰੇ ਦੇਣੇ ਇਹਨੇ।
ਨਹੀਂ ਉਹਦੇ ਕਰਕੇ ਹੀ ਮਾਰਦੀ ਲਚਕ ਇਹ, ਉਹ ਤੇ ਰਾੜ ਲਾ ਕੇ ਢਿੱਲ ਦੇਖਦੇ ਤੇ ਉਹਦੀ। ਹੁਣ ਤਾਂ ਠੀਕ ਹੈ ਇਹ। ਆਪਾਂ ਜਦੋਂ 10 ਮਾਡਲ ਲਿਆਂਦੀ ਸੀ ਨਾ, ਲੋਕ 15 ਤੋਂ ਪਾਉਣ ਤੋਂ ਡਰਦੇ ਨੇ, ਅਸੀਂ 16 ਤੇ ਪਾ ਕੇ ਚਲਾਈ ਸੀ। ਜੇ ਕਿਸੇ ਨੂੰ ਕਹੇ ਤੇ ਨਾ ਜੀ ਤੋੜ ਦੂ, ਖਸਮ ਮੂਹਰੇ ਤਕੜਾ ਹੋਵੇ ਫੇਰ ਨਹੀਂ ਟੁੱਟਦਾ। ਤੇ ਹੋਰ ਇਹਦਾ ਐਡਾ ਕੰਮ ਹੈ ਨਹੀਂ। ਗੇਅਰ ਗੁਰ ਵੀ ਚੈੱਕ ਹੋ ਗਿਆ, ਬਾ ਉਹਦਾ ਰੇਜੀਏਟਰ ਰਹਿ ਗਿਆ ਇਕੱਲਾ ਪ੍ਰੀਤ ਦਾ, ਉਹ ਕੱਲ੍ਹ ਨੂੰ ਕਰਾਂਗੇ। ਇੱਕ ਡਿਸਕਾਂ ਵਾਲਾ ਕੰਮ ਜ਼ਰੂਰ ਕਰਨਾ ਉਹਦਾ, ਮੁੜ ਕੇ ਫਿਰ ਬੇਇੱਜ਼ਤੀ ਜਿਹੀ ਵਾਲੀ ਗੱਲ ਹੋ ਜਾਂਦੀ, ਉਹ ਆਪਾਂ ਤੋਂ ਭਾਈ ਝੱਲੀ ਨਹੀਂ ਜਾਂਦੀ, ਨਾ ਕਰਾਈ ਜਾਵੇ। ਕਿ ਨਹੀਂ ਜੋਤੀ?
ਨਾ ਜਮੀ।
ਹਾਂ, ਉਹ ਉੱਦਾਂ ਇੱਥੇ ਸਮਾਨ ਦਿੰਦੇ ਨਹੀਂ, ਨਾਲ ਜਾਣਾ ਪਊ ਕੱਲ੍ਹ ਨੂੰ, ਨਾਲ ਜਾ ਕੇ ਲੈ ਕੇ ਆਉਣੀਆਂ ਨੇ। ਇੱਕ ਹਾਰ ਸ਼ਿੰਗਾਰ ਕਰਾ ਕੇ ਆਈਏ ਸਵੇਰੇ, ਵਾਲ ਵੂਲ ਕਟਾ ਕੇ ਆਈਏ।
ਹੋਰ ਯਾਰ ਬੁਰਾ ਹਾਲ ਹੋਇਆ ਪਿਆ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਇਆਂ ਨੂੰ? ਆ ਤੇਰੇ ਤਾਂ ਸਾਲਾ ਅਫਰੀਕਾ ਵਾਲੇ ਕਾਲਿਆਂ ਵਾਂਗੂ ਆਈ ਹੋਈ ਆ,
2 ਮਹੀਨੇ ਹੋ ਗਏ।
ਉਹ ਕੰਗਰਾਲੀ ਜੀ ਦਾੜੀ ਆ।
ਹੋਰ
ਆਹ ਦੇ, ਇਹ ਕੰਘੀ ਫਸਾ ਦੇ ਡਿੱਗਦੀ ਨਹੀਂ।
ਨਹੀਂ ਡਿੱਗਦੀ।
ਆ ਬ੍ਰੇਕ ਨੂੰ ਹੌਲੀ ਬੋਲਣ ਲੱਗ ਗਿਆ ਓਏ।
ਅਮਰ ਦਾ ਵਿਰਕ ਆ ਗਈ ਵਿੱਚ।
ਹਾਂਜੀ। ਬ੍ਰੇਕ ਨੂੰ ਹੌਲੀ ਬੁਲਾ ਥੋੜਾ ਟਿੱਕੀ ਰਾਤ ਆ।
ਇਹ ਲਓ ਜੀ, ਅੱਜ ਜਿੰਨੀ ਹਿੰਮਤ ਆ ਕਰਕੇ ਹਟਾਂਗੇ ਇਹਦਾ। ਕੱਲ ਨੂੰ ਇਹਦਾ ਥ੍ਰੈਸ਼ਰ ਤੇ ਲੀਵਰ ਲਾਉਣ ਤੇ ਛੱਡਣੀ ਆ ਇਹ।
ਯਾਰ ਟਿੱਕੀ ਰਾਤ ਆ।
ਇਹ ਵੀ ਕੀ ਯਾਦ ਰੱਖੂ ਵੀ ਕੋਈ ਟੱਕਰਿਆ ਸੀ।
ਇੱਥੇ ਕਿਹੜਾ ਸੁਣਦਾ, ਅੰਦਰ ਵੜ ਜਾਣਾ। ਨਹੀਂ, ਉਹ ਨਹੀਂ ਗੱਲ
ਲਓ, ਬੰਦੇ ਨੇ ਟੂਲ ਸਾਂਭਤਾ ਤੇ ਰੀਝ ਨਾਲ ਬਹਿ ਗਿਆ ਵੀ ਜਿਹੜੀ ਚੀਜ਼ ਮੰਗਣਗੇ ਮੈਂ ਫੜਾ ਦੂੰ ਤੇ ਨਹੀਂ ਓਲੇ ਜਿਹੇ ਨਾਲ ਚੁੱਪ ਕਰਕੇ ਸੌਂ ਜੀ। ਮੈਨੂੰ ਪਤਾ ਤੇਰੀ ਕਰਤੂਤ ਦਾ, ਐਂ ਪਤਾ ਲੱਗੂ ਵੀ ਘਰਾੜਾ ਚੱਲਦਾ ਤੇਰਾ।
ਓ ਯਾਰ ਝੂਈ ਫੁੱਟ ਗਈ ਯਾਰ, ਉਹ ਵੱਜਿਆ ਭੈਣ ਦਾ ਯਾਰ ਫੱਫੜਾ ਦੀ ਜਦੋਂ ਆਰੇ ਕਸਮ ਚੜਿਆ ਤੀ।
ਕੀ? ਚੱਲ ਕੋਈ ਐਂ ਦਾ ਬਾਏ।
ਦੇਖ ਆ ਮਾਦਰੇ ਦਾ
ਆਹ ਮੇਰੇ ਬਾਹਲੀ ਭੈੜੀ ਆਹ ਚੁੰਡੀ ਬਹੁਤ ਭੈੜੀ ਵੱਢੀ ਗਈ ਆ।
ਇੱਥੇ ਦਾ ਠੀਕ ਆ, ਸਾਲਾ ਮਣਕਣੇ ਤੇ ਵੱਜਿਆ।
ਉਹ ਐਲੀਵੇਟਰ ਦੇ ਵਿੱਚ ਆ ਗਿਆ ਨਾ, ਉਧਰੋਂ ਪੇਚਕਸ ਆ ਗਿਆ, ਉਧਰੋਂ ਐਲੀਵੇਟਰ ਆ ਗਿਆ।
ਸਰਦਾਰ ਖਰੇੜ ਲਾਇਆ ਪਿਆ ਮਣਕਣੇ ਤੋਂ।
ਲਾਉਣੀ ਆ। ਮੈਨੂੰ ਫੋਨ ਫੜਾ
ਤੇ ਚਲੋ ਠੀਕ ਹੈ ਜੀ ਹੁਣ। ਹਾਂਜੀ, ਇਹਦੇ ਹੁਣ ਉਹੀ ਲਾਵਾਂਗੇ ਬ੍ਰੈਡ।
ਮੈਨੂੰ ਲੱਗਦਾ ਵੱਜ ਗਏ ਹੋਣਗੇ 10 11। ਦੇਖੀ ਟਾਈਮ।
ਇਧਰੋਂ ਓਕੇ ਆ ਇਹ, ਇਧਰ ਮਾੜਾ ਜਿਹਾ ਕਾਣ ਹੈ ਤਾਂ ਨਹੀਂ ਛੇੜੀ ਇਹ।
10 13।
10, 10:15 ਹੋ ਗਏ।
ਤੇ ਸਟਾਹ ਵਾਕਰ ਹੋ ਗਏ ਇਹਦੇ ਮੂੰਹ ਅਗਲੇ ਬੰਨਿਓਂ, ਪਿਛਲੇ ਬੰਨਿਓਂ ਇੱਕ ਦੋ ਰਹਿ ਗਏ ਹੋਣਗੇ, ਜੱਗੀ ਲੱਗਿਆ ਹੋਇਆ।
ਕਰਦੇ ਆਂ ਫਿਰ ਇਸ਼ਨਾਨ ਪਾਣੀ। ਰੋਟੀ ਅੱਜ ਪਹਿਲਾਂ ਖਾ ਲਈ ਸੀ ਵੀ ਚੱਲ ਲਾਵਾਂਗੇ ਹਨੇਰਾ ਹਨਾ।
ਓਕੇ ਰਿਪੋਰਟ ਜਿਹੜਾ ਖਿੱਚਿਆ ਗਿਆ ਚਲੋ ਵਧੀਆ, ਫਿਰ ਸਵੇਰੇ ਵੀ ਲੱਗਣਾ। ਹੁਣ ਇੱਧਰ ਇਹਦੇ ਨਾ ਇਹ ਬੈਂਡ ਨਹੀਂ ਦਿੰਦੇ, ਇਹ ਪਤਾ ਨਹੀਂ ਇਹਨਾਂ ਦਾ ਕੀ ਲੋਹਾ ਘਟਦਾ ਵਿਸ਼ਾਲ ਵਾਲਿਆਂ ਦਾ, ਪਤਾ ਨਹੀਂ ਕੀ ਸਾਲਾ ਇੱਧਰ ਬਾਜਣ ਵੱਜ ਜਾਂਦਾ।
ਨਹੀਂ ਫਿਰ ਸਵੇਰੇ ਕੋੜੀ ਜਿਹੇ ਹੋ ਜਾਂਗੇ। ਹੁਣ ਵੱਡੇ ਕੰਮ ਹੋ ਗਏ, ਆਰਮਾਂ ਦੇ ਹੋ ਗਏ। ਪਾਲੀ ਆਰਮ ਦਾ ਕਾਨ ਆ ਥੋੜ੍ਹਾ ਜਿਹਾ, ਉਹ ਤਾਂ ਨਹੀਂ ਛੇੜੀ ਹੈਗੀ। ਅਤੇ ਸਟਾਹ ਵਾਕਰ ਹੋ ਗਏ, ਹੁਣ ਬੈੱਡ ਪਾਉਣਾ।
ਹੁਣ ਜਦੋਂ ਇਹ ਸਿੱਧੀ ਹੈ, ਇਹ ਟੇਢੀ ਰਹਿੰਦੀ ਹੈ ਪਰਲੇ ਬੰਨੇ ਨੂੰ, ਤਾਂ ਇਹ ਚਾਸੀ ਦੇਖ ਲਿਓ ਉਰੋਂ ਮਸ਼ੀਨਾਂ ਦੀ ਕਸੀ ਹੁੰਦੀ ਹੈ।
ਅਤੇ ਇੱਕ ਇਹਦੀ ਜਿਹੜੀ ਬਾਸਕਟ ਹੈ, ਉਹਦੇ ਵਿੱਚ ਤਾਰਾਂ ਜਿਹੀਆਂ ਹੁੰਦੀਆਂ ਨੇ, ਇਹਨਾਂ ਨੇ ਖੋਤੀਆਂ, ਉਹ ਉਹ ਨਵੀਆਂ ਬਣਾ ਕੇ ਪਾਉਣੀਆਂ ਨੇ।
ਬਹੁਤ ਮਸ਼ੀਨਾਂ ਦੀ ਜਿਹੜੀਆਂ 2 4 5 7 ਸੀਜ਼ਨ ਚੱਲ ਜਾਂਦੀਆਂ ਨੇ।
ਉਹ ਨਹੀਂ ਲੜੀ ਨਹੀਂ ਆਉਣੋਂ ਹਟਦੀ ਹੈਗੀ, ਮੁੜ ਕੇ ਫੇਰ ਲਾਂਭਾ ਆਈ ਜਾਂਦਾ ਹੁੰਦਾ, ਫੋਨ ਕਰੀ ਜਾਂਦਾ ਹੁੰਦਾ ਬੰਦਾ।
ਹੁਣ ਇਹਦਾ ਆਪਾਂ ਪੈਕਿੰਗ ਦਿੱਤੀ ਆ ਉਰੇ, ਇੱਧਰ ਵੀ ਇੱਧਰ ਵੀ।
ਅਤੇ ਠੀਕ ਹੈ ਜੀ, ਧੰਨਵਾਦ। ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕੰਮ 'ਤੇ ਨਵੀਂ ਸ਼ੁਰੂਆਤ ਨਾਲ।
ਆ ਸਿੱਧੀ ਖੜੀ ਹੈ, ਹਿੱਲ ਕੇ ਦਿਖਾਵੇ ਸਾਲੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜਮਾ ਗੁਣੀਏ ਜਾਂ ਚਾਹੇ ਕੋਈ ਲੈਵਲ ਲਾ ਕੇ ਚੈੱਕ ਕਰ ਲਿਓ।
ਅੱਜ ਖਿਚਾਈ ਜ਼ਿਆਦਾ ਦੀ ਕੰਮ ਦੀ, ਵੀਡੀਓ ਬਣੀ ਨਹੀਂ, ਟਾਈਮ ਲੱਗਿਆ ਨਹੀਂ, ਅਤੇ ਹੁਣ ਲੱਗੇ ਤੇ ਬਣਾਉਣ, ਪ੍ਰੀਤ ਤਿਆਰ ਕਰਕੇ ਹੁਣ ਪਾਉਣੇ ਹੱਥ ਵਿਸਾਲ ਨੂੰ।
ਆਹ ਬੈਰਿੰਗ ਮਾਰ ਕੇ ਦਿਖਾਵੇ ਸਾਲਾ ਹੁਣ। ਜਿਹੜੀ ਆਪਾਂ 10 ਮਾਡਲ ਲਿਆਂਦੀ ਸੀ ਉਹਦੀ ਇਹੀ ਚੀਜ਼ ਅਸੀਂ ਆਪ ਬਣਾ ਕੇ ਪਾਈਆਂ ਸੀ ਆਰਮਾਂ। ਇਹਦਾ ਨਿਬੜ ਗਿਆ ਸਾਰਾ ਮਸ਼ੀਨ ਤੋਰਾ।